ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ ਪ੍ਰਵਾਨ ਕਰਿਓ ਜੀ। ਜਿਹੜਾ ਪ੍ਰੋਗਰਾਮ ਸਿੱਖ ਪੰਥ ਵੱਲੋਂ ਐਲਾਨਿਆ ਗਿਆ, ਛੱਬੀ ਜਨਵਰੀ ਵੀਹ ਸੌ ਛੱਬੀ ਨੂੰ ਸਮੂਹ ਸਿੱਖ ਪੰਥ ਜਿਹੜਾ ਅਕਾਲ ਤਖਤ ਸਾਹਿਬ ਤੇ ਇਕੱਠਾ ਹੋਣ ਜਾ ਰਿਹਾ, ਜਿਹੜਾ ਸਰਬੱਤ ਖਾਲਸਾ ਉੱਨੀ ਸੌ ਛਿਆਸੀ ਦੇ ਵਿੱਚ ਜਿਹੜਾ ਬੁਲਾਇਆ ਗਿਆ ਸੀ, ਉਹਨੂੰ ਮੁੜ ਸਰਜੀਵ ਕਰਨ ਵਾਸਤੇ ਜਿਹੜਾ ਸਿੱਖ ਪੰਥ ਉੱਥੇ ਇਕੱਠਾ ਹੋ ਰਿਹਾ। ਤੇ ਸਾਨੂੰ ਸਾਰੀਆਂ ਜਥੇਬੰਦੀਆਂ, ਧੜੇਬਾਜ਼ੀਆਂ ਤੋਂ ਉੱਪਰ ਉੱਠ ਕੇ ਸਿੱਖ ਪੰਥ ਨੂੰ ਉੱਥੇ ਇਕੱਠੇ ਹੋਣ ਦੀ ਲੋੜ ਆ। ਨੌਜਵਾਨਾਂ ਨੂੰ ਬੇਨਤੀ ਕਰਦੇ ਹਾਂ, ਆਪੋ ਆਪਣੇ ਤਰੀਕੇ ਦੇ ਨਾਲ ਉਹਦਾ ਪ੍ਰਚਾਰ ਕਰੋ। ਸੋਸ਼ਲ ਮੀਡੀਆ, ਦੂਸਰਾ ਮੀਡੀਆ, ਜਿਹੜੇ ਵੀ ਮੀਡੀਆ ਰਾਹੀਂ ਤੁਸੀਂ ਪ੍ਰਚਾਰ ਕਰ ਸਕਦੇ ਆ, ਇਹ ਗੱਲ ਨੂੰ ਘਰ ਘਰ ਪਹੁੰਚਦੀ ਕਰੋ। ਤੇ ਛੱਬੀ ਜਨਵਰੀ ਨੂੰ ਉੱਥੇ ਸਮੂਹ ਸਿੱਖ ਪੰਥ ਨੂੰ ਇਕੱਠਿਆਂ ਹੋਣ ਦੀ ਜਿਹੜੀ ਆ ਉਹ ਬੇਨਤੀ ਆ। ਤੇ ਕੋਈ ਵੀ ਜਥੇਬੰਦੀ, ਕੋਈ ਵੀ ਧੜਾ ਇਹ ਨਾ ਸੋਚੇ ਇਹਦਾ ਪ੍ਰੋਗਰਾਮ ਆ, ਉਹਦਾ ਪ੍ਰੋਗਰਾਮ ਹੈ। ਇਹ ਸਾਰਿਆਂ ਦੇ ਚਰਨਾਂ ਦੇ ਵਿੱਚ ਨਿਮਰਤਾ ਸਹਿਤ ਬੇਨਤੀ ਆ ਕਿ ਉੱਥੇ ਪਹੁੰਚੋ।